ਸੂਰਜ ਦੀ ਪਹਿਲੀ ਕਿਰਨ ਦੇ ਨਾਲ ਦੋਸਤੋ। ਤੇ ਦੋਸਤੋ, ਇਸ ਵੀਡੀਓ ਦੇ ਵਿੱਚ ਰਿਕੁਐਸਟ ਆ ਤੁਹਾਡੇ ਸਾਹਮਣੇ ਕਿ ਬਹੁਤ ਸਾਰਾ ਤੁਹਾਡਾ ਪਿਆਰ ਮਿਲ ਰਿਹਾ। ਬੈਚ ਜੋ ਆਪਣਾ ਇੱਕ ਫਰਵਰੀ ਤੋਂ ਲੈ ਕੇ ਪੰਜ ਫਰਵਰੀ ਦੇ ਵਿੱਚ ਸ਼ੁਰੂ ਹੋਣਾ ਸੀਗਾ, ਉਹ ਸ਼ੁਰੂ ਹੋ ਚੁੱਕਿਆ ਜੀ। ਤੇ ਹੁਣ ਆ ਜਿਹੜੀਆਂ ਐਡਮਿਸ਼ਨਾਂ ਉਹ ਕਲੋਜ਼ ਨੇ। ਤੇ ਹੁਣ ਪਲੀਜ਼ ਕਿਰਪਾ ਕਰਕੇ ਕੋਈ ਬੱਚਾ ਐਡਮਿਸ਼ਨ ਲਈ ਨਾ ਆਇਓ ਹਲੇ, ਠੀਕ ਹੈ। ਤੇ ਅੱਜ ਲਾਸਟ, ਕੱਲ੍ਹ ਲਾਸਟ ਡੇ ਸੀਗੀ, ਅੱਜ ਛੇ ਤਰੀਕ ਹੋ ਗਈ। ਤੇ ਆਹ ਹੈ ਆਪਣਾ ਨਿਊ ਬੈਚ ਦੇ ਗਰਲਸ, ਠੀਕ ਹੈ ਜੀ। ਮਾਰਨਿੰਗ ਤੋਂ ਸਟਾਰਟ ਹੋ ਚੁੱਕਿਆ ਸਾਰਾ, ਠੀਕ ਹੈ। ਉਧਰ ਉਹ ਬॉयਜ਼ ਹੈ। ਇਸ ਸਮੇਂ ਸਵੇਰ ਦਾ ਟਾਈਮ ਹੈ ਤੇ ਬੱਚਿਆਂ ਦਾ ਜਿਹੜਾ ਮਾਰਨਿੰਗ ਪੀਟੀ ਹੈ ਜਿਹੜੀ ਉਹ ਸਟਾਰਟ ਹੋ ਚੁੱਕੀ ਹੈ। ਜਿਵੇਂ ਹੀ ਬੱਚਾ ਆਪਣੀ ਅਕੈਡਮੀ ਵਿੱਚ ਐਂਟਰ ਕਰ ਜਾਂਦਾ ਤੇ ਨਾਲ ਦੀ ਨਾਲ ਉਹਦੀ ਟ੍ਰੇਨਿੰਗ ਹੈ ਜਿਹੜੀ ਉਹ ਸ਼ੁਰੂ ਹੋ ਜਾਂਦੀ ਹੈ। ਤੇ ਨਾਲ ਮਿਲ ਜਾਓ, ਨਾਲ ਮਿਲ ਜਾਓ। ਤੇ ਦੋਸਤੋ, ਇਸ ਵੀਡੀਓ ਦੇ ਮਾਧਿਅਮ ਰਾਹੀਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਜਿਸ ਵੀ ਬੱਚੇ ਨੇ ਹੁਣ ਐਡਮਿਸ਼ਨ ਲੈਣੀ ਹੈ ਬੱਚੇ, ਤਾਂ ਤੁਸੀਂ ਕਿਰਪਾ ਕਰਕੇ, ਇੱਕ ਮਿੰਟ, ਹੈਲੋ, ਹਾਂਜੀ ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ। ਹਾਂਜੀ, ਆਹ ਨੰਬਰ 'ਤੇ ਨਾ ਮੈਡਮ WhatsApp message ਕਰੋ, ਮੈਂ ਡਿਟੇਲ ਭੇਜ ਦੂੰ ਤੁਹਾਨੂੰ। ਤਾਂ ਸ਼ਾਇਦ ਇਸ ਤਰ੍ਹਾਂ ਦਾ ਰਿਪਲਾਈ ਤੁਹਾਨੂੰ ਹੀ ਮਿਲਿਆ ਹੋਵੇਗਾ। ਤੁਸੀਂ ਮੈਨੂੰ ਕਾਲ ਕਰਨ ਤੋਂ ਪਹਿਲਾਂ ਤੁਸੀਂ ਆਪਣਾ ਮੈਨੂੰ WhatsApp 'ਤੇ ਮੈਸੇਜ ਕਰ ਦੇਣਾ ਤੇ ਤੁਹਾਨੂੰ ਡਿਟੇਲਸ ਮੈਂ ਸਾਰੀ ਭੇਜ ਦੇਣੀ ਆ ਅਕੈਡਮੀ ਦੇ ਬਾਰੇ। ਤੇ ਉਸ ਤੋਂ ਬਾਅਦ ਤੁਸੀਂ ਸਾਰੇ ਮੈਨੂੰ ਜਿਹੜੀ ਕੋਈ ਕੁਐਰੀ ਆ ਉਹ ਕਰ ਸਕਦੇ ਹੋ। ਇਹ ਆਪਣੇ ਮੁੰਡੇ ਦੇਖੋ, ਠੀਕ ਹੈ ਜੀ। ਤਾਂ ਦੋਸਤੋ, ਹੁਣ ਇਹ ਵਾਲੇ ਬੈਚ ਦੇ ਵਿੱਚ, ਚੱਲਦੇ ਬੈਚ ਦੇ ਵਿੱਚ ਕਿਸੇ ਵੀ ਬੱਚੇ ਨੂੰ ਐਡਮਿਸ਼ਨ ਆ ਜਿਹੜੀ ਨਹੀਂ ਮਿਲੇਗੀ, ਤਾਂ ਤੁਸੀਂ ਨਾ ਹੀ ਕਿਸੇ ਤੋਂ ਸਿਫਾਰਿਸ਼ ਪਵਾਉਣੀ ਆ, ਨਾ ਕੁਛ ਹੋਰ, ਠੀਕ। ਅਫਸਰਾਂ ਨੂੰ ਮਨਾ ਨਹੀਂ ਕੀਤਾ ਜਾਂਦਾ ਹੈਗਾ। ਤਾਂ ਤੁਸੀਂ ਕਿਸੇ ਵੀ ਐਸ ਪੀ, ਡੀ ਐਸ ਪੀ, ਕੋਈ ਹੋਰ ਲੈਵਲ ਦਾ ਰੈਂਕ ਆ, ਕੁਛ ਵੀ ਆ, ਤੁਸੀਂ ਇੱਦਾਂ ਨਹੀਂ ਕਰਨਾ ਹੈਗਾ ਕਿਸੇ ਨੇ ਵੀ। ਤੁਹਾਨੂੰ ਮੇਰੀ ਅਕੈਡਮੀ ਦੇ ਵਿੱਚ ਐਡਮਿਸ਼ਨ ਲੈਣ ਦੇ ਲਈ ਕਿਸੇ ਸਿਫਾਰਿਸ਼ ਦੀ ਲੋੜ ਨਹੀਂ ਹੈ, ਕੋਈ ਕੁਛ ਲੋੜ ਨਹੀਂ ਆ। ਚਾਹੇ ਤੁਸੀਂ ਅਮੀਰ ਹੋ ਚਾਹੇ ਗਰੀਬ ਹੋ, ਨੋ ਮੈਟਰ, ਸਾਰਿਆਂ ਨੂੰ ਮਿਲੇਗੀ। ਬਟ ਇੱਕ ਟਾਈਮ ਪੀਰੀਅਡ ਹੈ ਅਕੈਡਮੀ ਦੇ ਵਿੱਚ ਐਡਮਿਸ਼ਨ ਲੈਣ ਦਾ, ਠੀਕ ਹੈ। ਜਿਵੇਂ ਹੁਣ ਅਗਲੇ ਮਹੀਨੇ ਤੋਂ ਪੱਚੀ ਫਰਵਰੀ ਤੋਂ ਜਿਹੜੀਆਂ ਐਡਮਿਸ਼ਨਾਂ ਸ਼ੁਰੂ ਹੋਣਗੀਆਂ, ਠੀਕ ਹੈ, ਇੱਕ ਮਾਰਚ ਤੱਕ ਉਹ ਰਹਿਣਗੀਆਂ ਤੇ ਤੁਸੀਂ ਉਸ ਟਾਈਮ 'ਤੇ ਜਿਹੜੀ ਐਡਮਿਸ਼ਨ ਕਰ ਸਕਦੇ ਹੋ, ਆਪਣੀ ਕਰਵਾ ਸਕਦੇ ਹੋ। ਤੇ ਬਾਕੀ ਬੈਚ ਆਪਣਾ ਚੱਲ ਰਿਹਾ ਬਾਗੋ ਬਾਗ। ਇਹ ਸਿਰਫ ਇੱਕ ਬੈਚ ਹੈ ਜੀ, ਇਸੇ ਤਰ੍ਹਾਂ ਦਾ ਇੱਕ ਬੈਚ ਹੋਰ ਜਿਹੜਾ ਹੋਏਗਾ। ਤੇ ਬਾਕੀ ਆਹੀ ਇਸ ਵੀਡੀਓ ਦੇ ਵਿੱਚ ਰਿਕੁਐਸਟ ਕਰਨੀ ਤੁਹਾਨੂੰ, ਠੀਕ ਹੈ। ਚੰਗਾ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।